ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਵੀ ਭਦੌੜ। ਬਾਈ ਦਾ ਫਾਰਮ ਆ ਮਿੰਨੀ, ਠੀਕ ਹੈ ਨਾ, ਦੇਖ ਸਕਦੇ ਹੋ ਤੁਸੀਂ। ਫਾਰਮ ਵਾਲੀਆਂ ਬਾਈ ਕੋਲ ਗਾਵਾਂ ਵਿਕਾਊ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਉੱਪਰਲੀ ਸਾਈਡ ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਬਾਈ ਕੋਲ ਦੋ ਗਾਵਾਂ ਫਾਰਮ ਵਾਲੀਆਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਗੁਰਜੀਤ ਸਿੰਘ ਜੀ।
ਪਿੰਡ?
ਭਦੌੜੀ।
ਜ਼ਿਲ੍ਹਾ?
ਬਰਨਾਲਾ, ਕੋਠੇ ਬਾਬਾ ਮਲਕੀਤ ਸਿੰਘ ਜੀ।
ਕੋਠੇ ਬਾਬਾ ਮਲਕੀਤ ਸਿੰਘ। ਹਾਂਜੀ ਵੀ ਦੱਸੋ ਪਹਿਲੀ ਆਪਣੀ ਵੈੜ ਦੀ ਜਾਣਕਾਰੀ।
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਹਾਂਜੀ।
ਡੇਢ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ।
ਸੋਲਾਂ ਸਤਾਰਾਂ ਕਿਲੋ ਦੁੱਧ ਹੈਗਾ ਜੀ ਹੁਣ।
ਕੰਡੇ ਵਾਲਾ?
ਹਾਂਜੀ।
ਲਓ ਭਰਾ, ਯੈਸ ਜੀ, ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਦਾ ਫੋਨ ਤੇ ਹੀ ਕਰ ਦਾਂਗੇ, ਜਾਇਜ਼ ਹੀ ਹੋਊਗਾ।
ਰੇਟ ਫੋਨ ਤੇ ਭਰਾ, ਠੀਕ ਹੈ ਜੀ।
ਹਾਂਜੀ, ਆਪਣੇ ਥੋੜਾ ਜਿਹਾ ਹਜੇ ਸੈਟਿੰਗ ਜੀ ਨਹੀਂ ਹੋਈ ਜੀ, ਜ਼ਿਆਦੇ ਆ।
ਕੋਈ ਗੱਲ ਨੀ, ਕੋਈ ਗੱਲ ਨੀ। ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਇੱਧਰ ਲੈ ਕੇ ਲੰਮੀ ਲੰਮੀ ਲੈ ਚੱਲ, ਲੈ ਚੱਲ, ਲੈ ਚੱਲ ਲਓ ਜੀ, ਮੋੜ ਲਓ ਜੀ, ਲਿਓ ਜੀ, ਲਓ ਜੀ। ਜਰਸੀ ਹੈ ਭਰਾ, ਠੀਕ ਹੈ ਨਾ। ਲਓ ਜੀ, ਠੀਕ ਹੈ ਭਰਾ, ਨੂੰ ਡੇਢ ਮਹੀਨਾ ਹੋ ਗਿਆ ਬਈ?
ਹਾਂ, ਡੇਢ ਹੋ ਗਿਆ ਜੀ। ਚੈੱਕ ਨਹੀਂ ਪਰ ਆਪਾਂ ਹਜੇ ਕਰਾਈ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ ਜੀ।
ਹਾਂਜੀ।
ਇਹ ਵੀ ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ, ਚੌਦਾਂ ਲੀਟਰ ਦੁੱਧ ਆ।
ਹਾਂਜੀ, ਇਹਦੇ ਇਹਦੇ ਨਾਲੋਂ ਪੰਜ ਦਿਨ ਪਹਿਲਾਂ ਦਾ ਟੀਕਾ ਲੱਗਿਆ ਵਾ।
ਠੀਕ ਹੈ, ਡੇਢ ਮਹੀਨੇ ਤੋਂ ਘੱਟ ਥੋੜਾ ਜਿਹਾ।
ਪੰਜ ਚਾਰ ਦਿਨ ਹਾਂ ਘੱਟ ਹੈ ਜੀ ਇਹਦੇ ਨਾਲੋਂ।
ਠੀਕ ਹੈ। ਰੇਟ ਭਰਾ ਦਾ?
ਇਹਦਾ ਵੀ ਫੋਨ ਤੇ ਹੀ ਕਰ ਦਾਂਗੇ, ਇਹਦਾ ਵੀ ਜਾਇਜ਼ ਹੀ ਹੋਊਗਾ ਜੀ।
ਫੋਨ ਜਾਇਜ਼ ਹੀ ਹੋਊਗਾ।
ਹਾਂਜੀ।
ਬੜੇ ਫੇਸ ਦਿਖਾ ਦੀ। ਲਓ ਭਰਾ, ਸਿੰਗੀ ਜ਼ਰੂਰ ਹੈਗੀ ਹੈ। ਤੇ ਲਓ ਜੀ, ਅੱਖ 'ਚ ਕੀ ਹੋਇਆ ਬਈ ਮਾੜਾ ਜਿਹਾ?
ਇਹ ਉਹ ਪਿਆ ਬਾਈ, ਕੀ ਕਹਿੰਦੇ ਆ, ਉਹ ਦੀਂਦਾ ਗਾ ਜੀ, ਆ ਦੇਖੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਕਹਿੰਦਾ ਯਾਰ ਬਾਈ ਆਏ ਸੀ। ਲਓ ਜੀ, ਆ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੋਰ ਦੇ ਭਰਾ ਨੂੰ ਵੀ। ਬਈ ਕੰਡੇ ਵਾਲਾ ਦੁੱਧ ਜਮਾ ਇਹਦੇ 'ਚ?
ਹਾਂ, ਚੌਦਾਂ ਕਿਲੋ ਹੋਵੇ ਤਿਆਰ।
ਠੀਕ ਹੈ ਜੀ। ਲਓ ਭਰਾ, ਇਹਦੇ ਵੀ ਟੀਕਾ ਭਰਾਇਆ ਵਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਫਾਰਮ ਦੀਆਂ ਗਾਵਾਂ ਵਿਕਾਊ ਆ, ਠੀਕ ਹੈ ਨਾ। ਤੇ ਲਓ ਜੀ, ਅੱਖ ਵਗੈਰਾ ਤੁਹਾਨੂੰ ਚੁਕਾ ਦਿੰਦੇ ਆ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.